12:30। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog। ਸਵਾਗਤ ਹੈ ਤੁਹਾਡਾ ਮੇਰੇ ਇਹ ਵਾਲੇ ਵਲੌਗ ਦੇ ਵਿੱਚ। ਠੀਕ ਹੈ, ਅੱਜ ਮੈਂ ਤੁਹਾਨੂੰ ਦਿਖਾਉਣੇ ਨੇ ਸੂਟ ਜਿਹੜੇ ਆਪਣੇ ਕੋਲ ਰੈਡੀ ਹੋ ਕੇ ਆਏ ਨੇ HAND WORK ਦੇ, ਅਲੱਗ-ਅਲੱਗ ਕਲਰ ਤੇ ਕੰਟਰਾਸਟ ਤੇ ਮਸ਼ੀਨ ਵਰਕ। ਠੀਕ ਹੈ, ਤੇ ਦੋ ਸੂਟ ਆਪਣੇ ਕੋਲ ਹੋਰ ਪੀਸ ਰੈਡੀ ਹੋ ਕੇ ਆਏ ਸੀ ਜਿਹੜੇ ਪਹਿਲਾਂ ਆਊਟ ਆਫ ਸਟਾਕ ਹੋ ਗਏ ਸੀ, ਬਟ ਹੁਣ ਦੁਬਾਰਾ ਸਟਾਕ ਦੇ ਵਿੱਚ ਰੀਸਟਾਕ ਹੋਏ ਆ। ਜੇ ਕਿਸੇ ਨੇ ਆਰਡਰ ਕਰਨੇ ਹੋਣਗੇ, ਕਰ ਸਕਦੇ ਹੋ, ਬਿਲਕੁਲ ਜੈਨੂਅਨ ਪ੍ਰਾਈਸ ਆ ਉਹਨਾਂ ਦਾ। ਤੇ ਆਪਾਂ ਚਲੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਜਿਹੜੀ ਆਪਣੀ ਵੀਡੀਓ ਆ ਉਹ ਸਟਾਰਟ ਕਰਦੇ ਹਾਂ ਜੀ। ਲਓ ਬਈ ਗਾਇਜ਼, ਇੱਕ ਆਪਾਂ ਅੱਜ ਭੇਜਣ ਲੱਗੇ ਆ ਪਰਾਂਦੇ, ਠੀਕ ਹੈ। ਇੱਕ ਆ ਪਰਾਂਦਾ ਰੈਡੀ, ਇੱਕ ਆ ਪਰਾਂਦਾ ਰੈਡੀ ਆ, ਇੱਕ ਆ ਛੋਟੀ ਬੱਚੀ ਦਾ। ਇਹ ਪਰਾਂਦੇ ਆਪਾਂ ਰੈਡੀ ਕੀਤੇ ਆ, ਇਹ ਵੀ ਆਪਾਂ ਨਾਲ ਭੇਜਣੇ ਨੇ ਅੱਜ ਆਹ ਵਾਲੇ ਸੂਟਸ ਦੇ ਨਾਲ। ਠੀਕ ਹੈ, ਸੂਟ ਵੀ ਮੈਂ ਤੁਹਾਨੂੰ ਖੋਲ ਕੇ ਸਾਰੇ ਦਿਖਾਉਣੀ ਆ ਕਿੱਦਾਂ ਦੇ ਕਿਵੇਂ ਨੇ, ਤੇ ਇਹਨਾਂ ਦੇ ਬੱਚਿਆਂ ਦੇ ਸੂਟ ਵੀ ਆਪਾਂ ਨਾਲ ਰੈਡੀ ਕੀਤੇ ਨੇ। ਲਓ ਬਈ, ਆਹ ਵਾਲਾ ਤੁਸੀਂ ਜਾਗੋ ਵਾਲਾ ਸੂਟ ਮੇਰਾ ਦੇਖਿਆ ਹੋਇਆ ਆਊਟਫਿਟ ਪਿੰਕ ਕਲਰ ਦਾ, ਠੀਕ ਹੈ। ਇਹਦੇ ਨਾਲ ਜਿਹੜਾ ਦੁਪੱਟਾ ਸੀ ਹੈਵੀ ਵਾਲਾ, ਤੁਸੀਂ ਬਹੁਤ ਲਾਈਕ ਕੀਤਾ ਸੀ ਇਸ ਡਿਜ਼ਾਈਨ ਨੂੰ। ਇਹ ਮਦਰ ਦਾ ਰੈਡੀ ਕੀਤਾ ਆਪਾਂ ਗੁੜੀਆ ਜੀ ਦਾ, ਠੀਕ ਆ। ਇਹ ਉਹਦੀਆਂ ਲੜਕੀਆਂ ਦੇ ਰੈਡੀ ਕੀਤੇ ਆ ਸੂਟ। ਆਹ ਛੋਟੀ ਬੇਟੀ ਦਾ ਪਿੰਕ ਕਲਰ ਦੀ ਦੁਪੱਟਾ, ਇਹ ਲੇਸਿਸ ਲਗਵਾਈਆਂ ਨੇ ਉਹਨਾਂ ਨੇ ਆਪਣੇ ਤੇ, ਉਹਨਾਂ ਨੇ ਕਢਾਈ ਕਰਵਾ ਕੇ ਸੇਮ ਰੈਡੀ ਕਰਵਾਇਆ ਸੀ ਸਲਵਾਰ ਸੂਟ ਨਾਲ, ਠੀਕ ਹੈ। ਇਹ ਵੱਡੀ ਬੇਟੀ ਦਾ ਸੂਟ ਆ ਗਿਆ, ਆ ਉਹਨਾਂ ਦੀ, ਇਹ ਛੋਟੀ ਬੇਟੀ ਦਾ ਸੂਟ ਆ ਗਿਆ, ਆ ਗਿਆ ਉਹਨਾਂ ਦੀ ਵੱਡੀ ਬੇਟੀ ਦਾ ਸੂਟ। ਇਹ ਆਪਾਂ ਇਦਾਂ ਲੇਸਸ ਲਗਾ ਕੇ ਰੈਡੀ ਕੀਤਾ ਗਾ, ਸੇਮ ਪਿੰਕ ਕਲਰ ਦਾ ਦੁਪੱਟਾ ਨਾਲ ਸਲਵਾਰ ਪਲੇਨ, ਤਸਰ ਸਿਲਕ ਦਾ ਇਹ ਸਟੱਫ ਆ, ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ, ਠੀਕ ਹੈ ਜੀ। ਇਹ ਵਾਲੇ ਸੂਟ ਆਪਾਂ ਇਹਨਾਂ ਦੀ ਬੇਟੀਆਂ ਦੇ ਵੀ ਨਾਲ ਰੈਡੀ ਕੀਤੇ ਨੇ ਤੇ ਇਹਨਾਂ ਦੀ ਮਦਰ ਦਾ ਵੀ ਨਾਲ ਰੈਡੀ ਕੀਤਾ। ਇਹ ਆਪਾਂ ਹੁਣ ਕਰਨੇ ਆ ਡਿਸਪੈਚ, ਪੈਕ ਕਰ ਦਈਏ। ਤੇ ਇੱਕ ਇਹਨਾਂ ਦਾ ਸੀਗਾ ਰੈੱਡ ਕਲਰ ਦਾ ਪਿਓਰ ਔਰਗੈਂਜ਼ਾ ਵਾਲਾ ਸੂਟ, ਉਹ ਵੀ ਆਪਾਂ ਡਿਸਪੈਚ ਕਰ ਰਹੇ ਹਾਂ, ਠੀਕ ਹੈ। ਤੇ ਇੱਕ ਇਹਨਾਂ ਦਾ ਸੀਗਾ ਜੀ ਪੀਚ ਵਾਲਾ ਸੂਟ, ਇਹਨਾਂ ਨੇ ਆਪਣੀ ਡਾਟਰਸ ਦਾ ਉਹ ਵੀ ਕਰਵਾਇਆ, ਪੀਚ ਵਾਲਾ ਸੂਟ ਵੀ ਰੈਡੀ ਕਰਵਾਇਆ। ਨਾਲ ਸੇਮ ਇਹਨਾਂ ਨੇ ਪਲਾਜ਼ੋ ਸੂਟ ਰੈਡੀ ਕਰਵਾਇਆ ਗਾ, ਸੇਮ ਹੀ ਇਹਨਾਂ ਨੇ ਆਪਣੀ ਬੇਟੀਆਂ ਦਾ ਕਰਵਾਇਆ ਗਾ ਸੂਟ ਤਿਆਰ, ਆਹ ਵਾਲਾ ਸੂਟ, ਠੀਕ ਹੈ। ਇਹ HAND WORK ਦੇ ਸੂਟ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਸੀਗਾ, ਬਹੁਤ ਵਧੀਆ ਲੱਗਿਆ ਸੀਗਾ ਸਾਰਿਆਂ ਨੂੰ, ਬਹੁਤ ਸੋਹਣਾ ਇਹ ਬਣਿਆ ਸੀਗਾ। ਇਹਦੇ ਨਾਲ ਇਹਨਾਂ ਨੇ ਪਲਾਜ਼ੋ ਬਣਵਾਇਆ ਗਾ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਪਿਓਰ ਕਰੇਪ ਤੇ ਇਹ ਰੈਡੀ ਕੀਤਾ, ਸਾਰਾ ਇਹ HAND WORK ਆ। ਦੁਪੱਟਾ ਇਹਦੇ ਨਾਲ ਚਨੂਨ ਦਾ ਗਾ, ਠੀਕ ਹੈ। ਉਹਦੇ ਉੱਪਰ ਆਪਾਂ ਲੇਸਿਸ ਨਾਲ ਵਰਕ ਕੀਤਾ ਗਾ, ਬਾਕੀ ਘੇਰੇ ਤੇ ਤੇ ਬਾਹਾਂ ਤੇ ਆਪਾਂ ਇਹਦੇ ਨਾਲ ਲੇਸਿਸ ਦਾ ਵਰਕ ਕੀਤਾ ਹੋਇਆ ਗਾ। ਪ੍ਰੋਪਰ ਸਾਰਾ ਇਹ ਤੇ HAND WORK ਦਾ ਕੰਮ ਕੀਤਾ ਹੋਇਆ ਗਾ। ਨਾਲ ਇਹਦੇ ਰਾਊਂਡ ਪਲਾਜ਼ੋ ਬਣਿਆ ਗਾ, ਪਲਾਜ਼ੋ ਉੱਪਰ ਵੀ ਲੇਸ ਦਾ ਵਰਕ। ਇਹਨਾਂ ਨੇ ਆਪਣੀ ਬੇਟੀਆਂ ਦਾ ਵੀ ਬਣਵਾਇਆ ਨਾਲ, ਉਹਨਾਂ ਨਾਲ ਵੀ ਇਹਨਾਂ ਨੇ ਪਲਾਜ਼ੋ ਹੀ ਬਣਵਾਏ ਆ, ਸੇਮ ਕਲਰ ਸੇਮ ਡਿਜ਼ਾਈਨ।
ਆਹ ਵਾਲੇ ਇਹਨਾਂ ਦੀ ਬੇਟੀਆਂ ਦੇ ਦੁਪੱਟੇ ਆ ਗਏ ਤੇ ਆਹ ਵਾਲੇ ਇਹਨਾਂ ਨੇ ਪਰਾਂਦੀਆਂ ਵੀ ਆਰਡਰ ਕੀਤੀਆਂ ਸੀਗੀਆਂ, ਠੀਕ ਹੈ। ਇਹ ਤਿੰਨੇ ਪਰਾਂਦੀਆਂ ਵੀ ਆਪਾਂ ਡਿਸਪੈਚ ਕਰ ਰਹੇ ਹਾਂ। ਦੂਸਰੀ ਬਣਾ। ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਜਿਹੜਾ ਸੂਟ ਦਾ ਡਿਜ਼ਾਈਨ ਸ਼ੋਅ ਕਰ ਰਹੀ ਹਾਂ, ਇਹ ਤੁਸੀਂ ਬੋਟਲ ਗ੍ਰੀਨ ਦੇ ਵਿੱਚ ਕੱਲ੍ਹ ਵੀ ਮੈਂ ਡਿਸਪੈਚ ਕੀਤਾ ਸੀਗਾ, ਦੇਖਿਆ ਸੀਗਾ। ਇਹਦੇ ਵਿੱਚ ਇੱਕ ਕਲਾਇੰਟ ਨੇ ਰੈੱਡ ਕਲਰ ਦਾ ਸੂਟ ਰੈਡੀ ਕਰਵਾਇਆ ਹੈਗਾ, ਠੀਕ ਹੈ। ਸੇਮ ਸਲਵਾਰ ਤੇ ਵਰਕ, ਬਟ ਇਹਨਾਂ ਨੇ ਅਨਸਟਿਚ ਸੂਟ ਲੈਣਾ ਗਾ ਤੇ ਨਾਲ ਆਪਾਂ ਲੇਸ ਲਗਾ ਕੇ ਭੇਜਾਂਗੇ, ਕਿਉਂਕਿ ਸ਼ਰਟ ਤੇ ਜਿਹੜੀ ਹੈਗੀ ਲੇਸ ਡਿਜ਼ਾਈਨਿੰਗ ਹੋਈ ਹੋਈ ਆ। ਆਹ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਦੁਪੱਟਾ ਗਾ ਜਿਹੜਾ ਉਹ ਸੀ ਗ੍ਰੀਨ ਦਾ ਆਪਾਂ ਦੁਪੱਟਾ ਰੈਡੀ ਕਰਵਾਇਆ ਗਾ। ਮੇਰੇ ਵਾਲੇ ਸੂਟ ਨਾਲ ਪਿੰਕ ਦੁਪੱਟਾ ਸੀ, ਬਟ ਕਲਾਇੰਟ ਨੇ ਆਹ ਵਾਲੇ ਕੰਟਰਾਸਟ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਉਹ ਰੈਡੀ ਕਰਵਾਇਆ। ਫੁੱਲ ਹੈਵੀ ਦੁਪੱਟਾ, HAND WORK ਵਾਲਾ ਦੁਪੱਟਾ ਗਾ, ਠੀਕ ਹੈ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਇਹ ਸੂਟ ਆ ਜਿਹੜਾ ਇਹ ਖਾਦੀ ਸਿਲਕ ਦਾ ਸੂਟ ਹੈ ਜੀ, ਨਾਲ ਦੁਪੱਟਾ ਚਨੂਨ ਸ਼ਿਫੋਨ ਦਾ ਦੁਪੱਟਾ ਗਾ, ਪ੍ਰੋਪਰ HAND WORK ਆ ਉੱਪਰ, ਠੀਕ ਹੈ। ਤੁਸੀਂ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਇਹਨੂੰ ਰੈਡੀ ਕਰਵਾ ਸਕਦੇ ਹੋ, ਜਿਹੜਾ ਵੀ ਕਲਰ ਤੁਹਾਨੂੰ ਵਧੀਆ ਲੱਗਦਾ। ਇਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਆ ਜਿਹੜੇ ਮਿਲ ਜਾਣਗੇ, ਠੀਕ ਹੈ ਜੀ। ਇਹ ਵਾਲਾ ਇੱਕ ਸੂਟ ਹੋ ਗਿਆ। Then next ਇੱਕ HAND WORK ਵਾਲਾ ਸੂਟ, ਪਹਿਲਾਂ ਵੀ ਮੈਂ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਕੀਤੀ ਸੀਗੀ, ਇਹ ਉਦੋਂ ਸੇਲ ਹੋ ਗਿਆ ਸੀ। ਬਹੁਤ ਜੈਨੂਅਨ ਜਿਹਾ ਪ੍ਰਾਈਸ ਹੈ ਇਹਦਾ। ਜਿਹੜਾ ਇਹ ਵਾਲਾ ਸੂਟ ਆ ਨਾ, ਇਹ 2000 ਰੁਪਏ ਦਾ ਸੂਟ ਆ, ਇਹਦੀ ਮੈਂ ਤੁਹਾਨੂੰ ਪ੍ਰਾਈਸ ਦੱਸ ਦਿੰਨੀ ਆ, ਠੀਕ ਹੈ। ਸ਼ਰਟ ਤੇ ਜਿਹੜਾ ਹੈਗਾ HAND WORK ਆ ਅੱਗੇ ਪਿੱਛੇ, ਫਰੰਟ ਤੇ ਵੀ HAND WORK ਆ, ਠੀਕ ਹੈ, ਬੈਕ ਤੇ ਵੀ HAND WORK ਆ ਤੇ ਬਾਹਾਂ ਤੇ ਵੀ HAND WORK ਆਊਗਾ ਇਹ ਵਾਲੇ ਸੂਟ ਤੇ, ਫਰੰਟ ਤੇ ਵੀ, ਬੈਕ ਤੇ ਵੀ, ਬਾਹਾਂ ਤੇ ਵੀ। Without stitching, without dupatta, 2000 rupees. Pure shimmer ਦਾ ਸਟੱਫ ਆ, ਜੇ ਕਿਸੇ ਨੇ ਬਾਈ ਕਰਨਾ। ਆਹ ਸ਼ਰਟ ਆ, ਆਫਰ ਦੇ ਵਿੱਚ ਪ੍ਰਾਈਸ ਦੱਸਿਆ ਮੈਂ ਤੁਹਾਨੂੰ, ਸਿਰਫ ਇੱਕ ਸੂਟ ਰਹਿ ਗਿਆ ਆਪਣੇ ਕੋਲ। ਦੇਖੋ, ਵਿਦ ਸਟਿਚਿੰਗ ਬਾਈ ਕਰਨਾ ਤਾਂ ਸਟਿਚਿੰਗ ਦੇ ਪੈਸੇ ਅਲੱਗ ਲੱਗ ਜਾਣਗੇ। ਬਹੁਤ ਜ਼ਿਆਦਾ ਸੋਹਣਾ ਸੂਟ ਆ, ਬਹੁਤ ਜ਼ਿਆਦਾ ਪਿਆਰਾ ਸੂਟ ਆ ਤੇ ਫਿਟਿੰਗ ਵੀ ਇਹਦੀ ਬਹੁਤ ਵਧੀਆ ਬਣੂਗੀ। ਜੇ ਕਿਸੇ ਨੇ ਬਾਈ ਕਰਨਾ ਤਾਂ ਤੁਸੀਂ ਇਹ ਵਾਲਾ ਸੂਟ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ। ਆਹੀ ਕਲਰ ਅਵੇਲੇਬਲ ਹੈ ਮੇਰੇ ਕੋਲ, ਹੋਰ ਕੋਈ ਕਲਰ ਨਹੀਂ ਹੈਗਾ। ਤੇ ਤੁਸੀਂ ਕੱਲ੍ਹ ਨੂੰ ਕਹੋ ਵੀ ਹੋਰ ਕੋਈ ਕਲਰ ਹੈਗਾ, ਨਹੀਂ, ਹੋਰ ਕੋਈ ਕਲਰ ਆਪਣੇ ਕੋਲ ਅਵੇਲੇਬਲ ਨਹੀਂ ਹੈਗਾ। ਬਟ ਇਹ ਵਾਲੇ ਸੂਟ ਨੂੰ ਤੁਸੀਂ ਜੇ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਪਲੇਨ ਫੈਬਰਿਕ ਤੇ ਡਿਜ਼ਾਈਨ ਕਰਵਾ ਸਕਦੇ ਹੋ ਤੁਸੀਂ ਆਪਦੀ ਚੁਆਇਸ। ਇਸ ਤੋਂ ਬਾਅਦ ਮੇਰੇ ਕਲਾਇੰਟ ਨੇ ਇੱਕ ਪਿੰਕ ਕਲਰ ਤੇ ਰੈਡੀ ਕਰਵਾਇਆ ਸੂਟ, ਮਜੈਂਟਾ। ਦੇਖੋ, ਆ ਗਿਆ ਪਲਾਜੋ, ਠੀਕ ਹੈ ਜੀ। ਪਲਾਜੋ ਤੇ ਵਰਕ ਆ, HAND WORK, viscose georgette ਦੇ ਉੱਪਰ ਇਹ ਪੀਸ ਬਣਿਆ ਹੋਇਆ ਹੈਗਾ। ਆਹ ਵਾਲਾ ਆ ਗਿਆ ਫਰੰਟ ਐਂਡ ਬਾਜੂ, ਫਰੰਟ ਐਂਡ ਬਾਜੂ, ਇਹ ਫਰੰਟ ਆ ਗਿਆ, ਇਹ ਬਾਜੂ ਆ ਗਈਆਂ, ਠੀਕ ਹੈ। ਸਾਰਾ ਟੋਟਲੀ HAND WORK ਦੇ ਵਿੱਚ ਹੈ ਇਹ ਵਾਲਾ ਪੀਸ ਵੀ। ਕਿਸੇ ਵੀ ਕਲਰ ਤੇ ਤੁਸੀਂ ਇਹ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆਪਾਂ ਵੈਸੇ ਆਪਣਾ ਵੀ ਇਹ ਸੂਟ ਕਸਟਮ ਮੇਡ ਹੈ, ਕਿਉਂਕਿ ਡਿਜ਼ਾਈਨ ਕਲਾਇੰਟ ਨੇ ਭੇਜਿਆ ਸੀਗਾ। ਪਹਿਲਾਂ ਵੀ ਆਪਾਂ ਇਹਦੇ ਨਾਲ ਦੇ ਦੋ ਪੀਸ ਰੈਡੀ ਕਰਕੇ ਭੇਜੇ ਸੀਗੇ, ਹੁਣ ਵੀ ਆਪਣੇ ਕੋਲ ਆਹ ਆਰਡਰ ਆਏ ਸੀਗੇ ਇਹਦੇ। ਬਹੁਤ ਸੋਹਣਾ ਵਰਕ ਆ, full hand work, heavy work ਆ ਦੁਪੱਟੇ ਤੇ ਵੀ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ ਜਿਹੜਾ ਵੀ ਤੁਹਾਨੂੰ ਪਸੰਦ ਆ। ਫਿਰ ਆਹ ਵਾਲੇ ਸੂਟ ਆਪਣੇ ਆਊਟ ਆਫ ਸਟਾਕ ਹੋ ਗਿਆ ਸੀ, ਰੀਸਟਾਕ ਆਇਆ, ਦੋ ਕਲਰ ਓਨਲੀ। ਰਸਟ ਕਲਰ ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ ਆ, ਬਹੁਤ ਘੱਟ ਪ੍ਰਾਈਸ ਦੇ ਵਿੱਚ। ਇਹ ਸੂਟ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਮਿਲੂਗਾ, ਠੀਕ ਹੈ। ਵਰਕ ਤੁਸੀਂ ਦੇਖ ਸਕਦੇ ਹੋ, ਨੈਕ ਤੇ ਵਰਕ ਆ, ਠੀਕ ਹੈ। ਕੈਜੂਅਲ ਵੀਅਰ ਸੂਟ ਹੈ ਤੇ ਬਾਜੂ ਤੇ ਵਰਕ ਆ। ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਤੁਹਾਡੀ ਚੁਆਇਸ ਆ। ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਆ। ਇੱਕ ਇਹ ਸੂਟ ਅਵੇਲੇਬਲ ਹੈ ਇਹਦੇ ਵਿੱਚ, ਇੱਕ ਇਹਦੇ ਵਿੱਚ ਆਹ ਵਾਲਾ ਕਲਰ ਤਿਆਰ ਕੀਤਾ ਗਾ ਆਪਾਂ, ਬਹੁਤ ਸੋਹਣਾ ਕਲਰ ਆ। ਨੈਕ ਵਰਕ ਐਂਡ ਆਹ ਵਾਲਾ ਵਰਕ ਬਾਜੂ ਤੇ ਲਿਆਉਣਾ ਤੁਹਾਡੀ ਚੁਆਇਸ ਆ, ਬਾਟਮ ਤੇ ਲਿਆਉਣਾ ਤੁਹਾਡੀ ਚੁਆਇਸ। ਇਹ ਆਪਣੇ ਕੋਲ ਦੋ ਕਲਰ ਇਹ ਵੀ ਆਪਣੇ ਕੋਲ ਰੈਡੀ ਹੋਏ ਆ। ਜੇ ਕਿਸੇ ਨੇ ਵੀ ਬਾਈ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਬਲੈਕ ਸੂਟ ਰੈਡੀ ਹੋਇਆ, ਵਨ ਮੋਰ। ਮਸ਼ੀਨ ਵਰਕ ਆ, ਜਾਰਜਟ ਦੇ ਉੱਪਰ ਹੋਇਆ ਹੋਇਆਗਾ, ਫਰੋਜੀ ਕਲਰ ਦਾ ਇਹਦੇ ਨਾਲ ਦੁਪੱਟਾ ਗਾ, ਦੇਖ ਸਕਦੇ ਹੋ। ਆਹ ਵਾਲੀਆਂ ਬਾਹਾਂ ਤੇ ਵਰਕ ਆ, ਠੀਕ ਹੈ। Then salwar ਤੇ ਵੀ ਇਹਦੇ ਹੈਵੀ ਵਰਕ ਆ। ਜਿਹੜਾ ਪਹਿਲਾਂ ਕਲਾਇੰਟ ਨੇ ਬਣਵਾਇਆ ਸੀ, ਉਹ ਪੀਚ ਕਲਰ ਦੀ ਸਲਵਾਰ ਬਣਾਈ ਸੀ, ਬਟ ਇਹ ਕਲਰ ਨੇ ਆਲ ਓਵਰ ਬਲੈਕ ਤੇ ਹੀ ਬਣਾਇਆ ਇਹ ਕਲਾਇੰਟ ਨੇ। ਚੈੱਕ, ਇਹ ਵਾਲਾ ਹੈਗਾ ਸਲਵਾਰ ਦੇ ਪੌਂਚਿਆਂ ਤੇ ਵਰਕ, ਠੀਕ ਹੈ। ਕਿਸੇ ਨੇ ਵੀ ਰੈਡੀ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ। ਬਾਕੀ ਆਪਣਾ ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ, ਠੀਕ ਆ। ਆਪਣਾ ਜਿਹੜਾ ਕੰਮ ਆ ਬਿਲਕੁਲ ਜੈਨੂਅਨ ਆ। ਆਪਣੇ ਕੋਲ ਜਿੰਨੇ ਵੀ ਸੂਟ ਆਪਾਂ ਰੈਡੀ ਕਰਦੇ ਆ, ਰੈਡੀ ਕਰਕੇ ਭੇਜਦੇ ਹੀ ਭੇਜਦੇ ਆ। ਕਈ ਵਾਰ ਆਪਾਂ ਤਾਂ ਕਰਕੇ ਆਰਡਰ ਨਹੀਂ ਕਰਦੇ ਹੁੰਦੇ ਵੀ ਕਿਤੇ ਫਰਾਡ ਨਾ ਹੋਵੇ, ਨਹੀਂ। ਜਿਵੇਂ ਆਹ ਸੂਟ ਹੁਣ ਤੁਸੀਂ ਮੇਰੇ ਪਾਇਆ ਦੇਖਿਆ ਹੀ ਸੀਗਾ ਕਾਟਨ ਦਾ, ਤਾਂ ਇਹ ਆਪਣੇ ਕੋਲ ਹੁਣ ਕਲਾਇੰਟ ਦੇ ਰੈਡੀ ਹੋ ਗਏ ਦੋ ਸੂਟ, ਠੀਕ ਹੈ, ਦੋ ਕਲਾਇੰਟ ਦੇ ਰੈਡੀ ਹੋ ਗਏ। ਤੁਸੀਂ ਇਹ ਮੇਰੇ ਪਾਇਆ ਦੇਖਿਆ ਸੀਗਾ, ਤਾਂ ਫਰਾਡ ਵਾਲਾ ਕੋਈ ਕੰਮ ਨਹੀਂ ਹੈਗਾ। ਤੁਸੀਂ ਵਿਦਆਊਟ ਡਰ, ਠੀਕ ਹੈ, ਆਪਦੇ ਜਿਹੜੇ ਆਰਡਰ ਆ ਉਹ ਪਲੇਸ ਕਰ ਸਕਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਠੀਕ ਹੈ। ਤੁਹਾਨੂੰ ਸਾਰੀ ਚੀਜ਼ ਪ੍ਰੋਪਰ ਮਿਲੂਗੀ, ਤੁਹਾਡੇ ਐਡਰੈਸ ਤੇ ਮਿਲੂਗੀ। ਬਸ ਗੱਲ ਕੀ ਆ, ਜਦੋਂ ਤੁਸੀਂ ਆਰਡਰ ਕਰਨਾ, ਪੇਮੈਂਟ ਐਡਵਾਂਸ ਹੋਊਗੀ, ਫਿਰ ਤੁਹਾਡੇ ਨਾਪ ਤੇ ਰੈਡੀ ਕਰਾਂਗੇ, ਫਿਰ ਡਿਸਪੈਚ ਕਰਾਂਗੇ, ਬਸ ਇੰਨੀ ਕੁ ਚੀਜ਼ ਹੈ, ਠੀਕ ਹੈ। ਤਾਂ ਡਰਿਆ ਨਾ ਕਰੋ, ਆਰਡਰ ਕਰ ਦਿਓ।
ਹਾਂਜੀ ਬਈ, ਤਾਂ ਇਹ ਵਾਲਾ ਸੀਗਾ ਆਪਣਾ ਅੱਜ ਦਾ ਵਲੌਗ, ਜਿਹਦੇ ਵਿੱਚ ਮੈਂ ਤੁਹਾਨੂੰ ਇਹ ਵਾਲੇ ਡਿਜ਼ਾਈਨ ਸੂਟ ਸੀਗੇ ਜਿਹੜੇ ਦਿਖਾਉਣੇ ਸੀਗੇ। ਇਹ ਆਪਾਂ ਡਿਸਪੈਚ ਵੀ ਕਰ ਰਹੇ ਸੀ ਅੱਜ, ਤਾਂ ਮੈਂ ਕਿਹਾ ਵੀ ਤੁਹਾਨੂੰ ਡਿਜ਼ਾਈਨ ਦਿਖਾ ਦਿੰਨੇ ਆ। ਕਿਸੇ ਨੇ ਆਰਡਰ ਕਰਨਾ ਹੁੰਦਾ ਤਾਂ ਨਵਾਂ ਡਿਜ਼ਾਈਨ ਦੇਖ ਕੇ ਤੁਸੀਂ ਕਰ ਸਕਦੇ ਹੋ। ਬਾਕੀ ਆਪਣੇ ਕੋਲ ਪਰਾਂਦੀਆਂ ਵੀ ਰੈਡੀ ਹੁੰਦੀਆਂ ਨੇ, ਠੀਕ ਹੈ। ਜਿਵੇਂ ਆਹ ਮੈਂ ਪਰਾਂਦੀਆਂ ਭੇਜੀਆਂ ਨੇ ਬਾਹਰ, ਉਹਨਾਂ ਦੀ ਮੰਮੀ ਦੀ, ਉਹਨਾਂ ਦੀ ਬੇਟੀ ਦੀ, ਉਹਨਾਂ ਦੀ ਵੱਡੀ ਬੇਟੀ ਦੀ, ਤਿੰਨਾਂ ਦੀਆਂ ਪਰਾਂਦੀਆਂ ਭੇਜੀਆਂ। ਤਾਂ ਤੁਸੀਂ ਵੀ ਉਹ ਵਾਲੀਆਂ ਪਰਾਂਦੀਆਂ ਆਪਣੇ ਤੋਂ ਬਣਵਾ ਕੇ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਆਪਣੇ ਕੋਲ ਟੂਲ ਦੀਆਂ ਫੁਲਕਾਰੀਆਂ ਵੀ ਰੈਡੀ ਹੁੰਦੀਆਂ ਨੇ, ਸਭ ਕੁਝ ਐਵਰੀਥਿੰਗ ਆਪਾਂ ਬਣਾਉਣੇ ਆ। ਜਿਨ੍ਹਾਂ ਨੇ ਵੀ ਬਣਵਾਉਣੇ ਆ, ਠੀਕ ਹੈ, ਮੈਨੂੰ WhatsApp ਤੇ 62831 77170 ਵਾਲੇ ਨੰਬਰ ਤੇ WhatsApp ਕਰੋ ਤੇ ਆਰਡਰ ਪਲੇਸ ਕਰ ਸਕਦੇ ਹੋ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ ਸੋਹਣੇ ਸੋਹਣੇ ਹੋਰ ਸੂਟਾਂ ਦੇ ਨਾਲ। ਕੱਲ੍ਹ ਨੂੰ ਆਪਣੇ ਕੋਲ ਹੋਰ ਸੂਟ ਰੈਡੀ ਹੋਣਗੇ। ਤਦ ਤੱਕ ਲਈ ਜੁੜੇ ਰਹੋ ਮੇਰੇ ਚੈਨਲ ਦੇ ਨਾਲ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.